ਤੁਹਾਨੂੰ ਸਾਰਿਆਂ ਨੂੰ। ਤੇ ਅਸੀਂ, ਮੈਂ ਅਮਰੀਤ ਕੌਰ ਤੇ ਮੇਰੀ ਨਣਦ ਰਣਜੀਤ ਕੌਰ, Lok Geeta Di Machine channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਤੇ ਅੱਜ ਅਸੀਂ ਇਹ ਲੜੀਵਾਰ ਜਿਹੜੇ ਗੀਤ ਮੁੰਡੇ ਦੇ ਵਿਆਹ ਦੇ ਪਾ ਰਹੇ ਨਾ, ਮੁੰਡੇ ਦੀ ਮੰਗਣੇ ਤੋਂ ਫਿਰ ਉਹਦੀ ਉਹ ਜਦੋਂ ਚੌਂਕੀ 'ਤੇ ਬਿਠਾਉਂਦੇ ਨੇ ਤੇ ਫਿਰ ਅੱਜ ਹੁਣ ਵਿਦਾ ਕਰਨ ਜਾਂਦੀਆਂ ਨੇ ਕੁੜੀਆਂ ਜਦੋਂ, ਫਿਰ ਉਦੋਂ ਗੀਤ ਗਾਉਂਦੀਆਂ ਨੇ, ਹੈ ਨਾ। ਉਹ ਊਂ ਤਾਂ ਕਈ ਗੀਤ ਨੇ ਤੇ ਉਹਨਾਂ ਦੀ ਲੜੀ 'ਚੋਂ ਅਸੀਂ ਤੁਹਾਨੂੰ ਇੱਕ ਗੀਤ ਸੁਣਾਉਂਦੇ ਹਾਂ। ਤੇ ਫਿਰ ਉਹ ਭਰਾ ਨੂੰ ਕਹਿੰਦੀਆਂ ਨੇ ਵੀ ਤੂੰ ਤੇਜ਼ੀ ਨਾ ਕਰ, ਤੇ ਆ ਤੇ ਹਲੇ ਮਾਮਿਆਂ ਨੇ ਦੂਰੋਂ ਆਉਣਾ, ਮਾਮਿਆਂ ਨੂੰ ਆ ਜਾਂਦੇ, ਮਾਮੀਆਂ ਨੂੰ ਆ ਜਾਂਦੇ, ਭੂਆ ਨੂੰ ਆ ਜਾਂਦੇ, ਫੁੱਫੜਾਂ ਨੂੰ ਆ ਜਾਂਦੇ, ਹੈ ਨਾ। ਤੇ ਉਹ ਇਸ ਤਰ੍ਹਾਂ ਉਹਨੂੰ ਕਹਿੰਦੀਆਂ ਨੇ, ਉਹਨਾਂ ਨਾਲ ਹੀ ਸਾਰਾ ਆਪਣਾ ਵਿਆਹ ਸਜੂਗਾ। ਤੇ ਲਓ ਮਾਣੋ ਇਸ ਗੀਤ ਦਾ ਆਨੰਦ ਤੇ ਲੈ ਸੁਣੋ ਤੇ ਵਿਆਹ 'ਚ ਗਾਇਆ ਕਰੋ। ਹੁਣ ਤਾਂ ਵਿਆਹ ਦਾ ਸੀਜ਼ਨ ਆ ਗਿਆ ਹੈ ਨਾ, ਤੇ ਤੁਸੀਂ ਇਹਨਾਂ ਗੀਤਾਂ ਨੂੰ ਸੁਰਜੀਤ ਰੱਖਣਾ। ਤੇ ਹੁਣ ਤਾਂ ਯੂਟਿਊਬ ਆਪਣਾ ਇਹਨਾਂ ਨੂੰ ਰੱਖੂਗੀ ਸਾਂਭ ਕੇ, ਚੰਗਾ ਸਮਾਂ ਆ ਗਿਆ। ਪਹਿਲਾਂ ਤਾਂ ਕਿਸੇ ਨੇ ਰੱਖਿਆ ਨਹੀਂ, ਆਈ ਅਸੀਂ ਦਾਦੀਆਂ ਮਾਮੀਆਂ ਤੋਂ ਸੁਣੇ, ਨਾਨੀਆਂ ਤੋਂ ਸੁਣੇ ਤੇ ਅਸੀਂ ਅੱਗੇ ਗਾਉਂਦੀਆਂ। ਹੁਣ ਤੁਸੀਂ ਸਾਥੋਂ ਸੁਣੋ, ਤੁਸੀਂ ਅੱਗੇ ਗਾਓ। ਪਰ ਹੁਣ ਤੁਸੀਂ ਇਹਨਾਂ ਨੂੰ ਸੇਵ ਕਰ ਸਕਦੇ ਹੋ, ਕਿਉਂਕਿ ਸੇਵ ਹੋਣ ਲੱਗ ਗਏ, ਯੂਟਿਊਬ ਹੋਣ ਲੱਗ ਗਏ ਨਾ। ਇਸ ਕਰਕੇ ਇਹਨਾਂ ਨੂੰ ਜਦੋਂ ਮਰਜ਼ੀ ਕੱਢ ਕੇ ਗਾ ਲਿਆ ਕਰੋ, ਹੈ ਨਾ। ਤੇ ਕੋਈ ਤਰਜ਼ ਭੁੱਲਦੇ ਤਾਂ ਆਪਾਂ ਉਹ ਨਿਕਲੇ ਇਹਨਾਂ ਨੂੰ ਦੇਖ ਕੇ ਫਿਰ ਗਾ ਲੈਂਦੇ ਹਾਂ। ਫਿਰ ਜਿਵੇਂ ਵੀ ਤੁਹਾਨੂੰ ਗਾਉਣਾ ਆਉਂਦਾ, ਨਾਲੇ ਡੀਜੇ ਤੋਂ ਖਹਿੜਾ ਛੁੱਟੂ, ਸ਼ੋਰ ਸ਼ਰਾਬੇ ਤੋਂ, ਤੇ ਨਾਲੇ ਆਪਣਾ ਸੱਭਿਆਚਾਰ ਸੁਰਜੀਤ ਰਹੂਗਾ। ਤੇ ਮਾਣੋ ਇਸ ਗੀਤ ਦਾ ਆਨੰਦ। ਜਦੋਂ ਭਰਾ ਨੂੰ ਵਿਦਾ ਕਰਨ ਜਾਂਦੇ ਤਾਂ ਕੀ ਗਾਉਂਦੀਆਂ ਨੇ? ਝੱਟ ਠਹਿਰੋ ਵੇ ਵੀਰੋ, ਮਾਮਿਆਂ ਨੂੰ ਆ ਲੈਣ ਦੇ। ਝੱਟ ਠਹਿਰੋ ਵੇ ਵੀਰੋ, ਮਾਮਿਆਂ ਨੂੰ ਆ ਲੈਣ ਦੇ। ਮਾਮੇ ਆ ਗਏ ਵੇ ਵੀਰ, ਹੁਣ ਜਾਣੇ ਖੂਬ ਬਣੀ। ਮਾਮੇ ਆ ਗਏ ਵੇ ਵੀਰ, ਹੁਣ ਜਾਣੇ ਖੂਬ ਬਣੀ। ਝੱਟ ਠਹਿਰੋ ਵੇ ਵੀਰ, ਫੁੱਫੜਾਂ ਨੂੰ ਆ ਲੈਣ ਦਿਓ। ਝੱਟ ਠਹਿਰੋ ਵੇ ਵੀਰ, ਫੁੱਫੜਾਂ ਨੂੰ ਆ ਲੈਣ ਦਿਓ। ਫੁੱਫੜ ਆ ਗਏ ਵੇ ਵੀਰ, ਹੁਣ ਜਾਣੇ ਖੂਬ ਬਣੀ। ਫੁੱਫੜ ਆ ਗਏ ਵੇ ਵੀਰ, ਹੁਣ ਜਾਣੇ ਖੂਬ ਬਣੀ। ਝੱਟ ਠਹਿਰੋ ਵੇ ਵੀਰ, ਮਾਸੜਾਂ ਨੂੰ ਆ ਲੈਣ ਦਿਓ। ਝੱਟ ਠਹਿਰੋ ਵੇ ਵੀਰ, ਮਾਸੜਾਂ ਨੂੰ ਆ ਲੈਣ ਦਿਓ। ਮਾਸੜ ਆ ਗਏ ਵੇ ਵੀਰ, ਹੁਣ ਜਾਣੇ ਖੂਬ ਬਣੀ। ਮਾਸੜ ਆ ਗਏ ਵੇ ਵੀਰ, ਹੁਣ ਜਾਣੇ ਖੂਬ ਬਣੀ। ਝੱਟ ਠਹਿਰੋ ਵੇ ਵੀਰ, ਜੀਜਿਆਂ ਨੂੰ ਆ ਲੈਣ ਦੇ। ਝੱਟ ਠਹਿਰੋ ਵੇ ਵੀਰ, ਜੀਜਿਆਂ ਨੂੰ ਆ ਲੈਣ ਦੇ। ਜੀਜੇ ਆ ਗਏ ਵੇ ਵੀਰ, ਹੁਣ ਜਾਣੇ ਖੂਬ ਬਣੀ। ਜੀਜੇ ਆ ਗਏ ਵੇ ਵੀਰ, ਹੁਣ ਜਾਣੇ ਖੂਬ ਬਣੀ। ਝੱਟ ਠਹਿਰੋ ਵੇ ਵੀਰ, ਚਾਚਿਆਂ ਨੂੰ ਆ ਲੈਣ ਦੇ। ਝੱਟ ਠਹਿਰੋ ਵੇ ਵੀਰ, ਤਾਇਆਂ ਨੂੰ ਆ ਲੈਣ ਦੇ। ਤਾਏ ਚਾਚੇ ਆ ਗਏ ਵੇ ਵੀਰ, ਹੁਣ ਜਾਣੇ ਖੂਬ ਸਣੀ। ਤਾਏ ਚਾਚੇ ਆ ਗਏ ਵੇ ਵੀਰ, ਹੁਣ ਜਾਣੇ ਖੂਬ ਬਣੀ। ਝੱਟ ਠਹਿਰੋ ਵੇ ਵੀਰ, ਭਾਈਆਂ ਨੂੰ ਆ ਲੈਣ ਦੇ। ਝੱਟ ਠਹਿਰੋ ਵੇ ਵੀਰ, ਭਾਈਆਂ ਨੂੰ ਆ ਲੈਣ ਦੇ। ਭਾਈ ਆ ਗਏ ਵੇ ਵੀਰ, ਹੁਣ ਜਾਣੇ ਖੂਬ ਪਵਣੀ ਪਾਈ ਆਗੇ ਵੇ ਵੀਰ, ਹੁਣ ਜਾਣੇ ਖੂਬ ਬਣੀ। ਲੋ ਜੀ, ਸਾਡਾ ਗੀਤ ਹੈ ਇਹ ਹੋਇਆ ਪੂਰਾ। ਪਹਿਲਾਂ ਜਦੋਂ ਸਮਾਂ ਸੀ ਨਾ, ਨਾਨੇ ਮਾਮੇ ਜਿਹੜੇ ਚਾਚੇ ਤਾਏ ਸਾਰੇ ਉਹ ਜਿਹੜੇ ਜਿਹੜੇ ਦੂਰ ਤੋਂ ਭਾਈ ਭਤੀਜੇ ਆਉਂਦੇ, ਭੈਣਾਂ ਆਉਂਦੀਆਂ, ਭੂਆ ਆਉਂਦੀਆਂ, ਫਿਰ ਉਹ ਉਦੋਂ ਕੋਈ ਗੱਡੀਆਂ ਹੈ ਨਹੀਂ ਸੀ ਵੀ ਫਟਾਫਟ ਆਪਦੇ ਵਹੀਕਲ ਨਹੀਂ ਸੀ, ਕੋਈ ਲੇਟ ਫੇਟ ਹੋ ਜਾਂਦਾ ਸੀ। ਪਰ ਭੈਣਾਂ ਅੱਗੇ ਸੁਝਾਅ ਦਿੰਦੀਆਂ ਤੇ ਭਰਾ ਮੰਨ ਲੈਂਦੇ ਵੀ ਉਹਨਾਂ ਚਿਰ ਨਹੀਂ ਜੰਨ ਚੜ੍ਹਨੀ ਜਦ ਤੱਕ ਉਹ ਨਹੀਂ ਆਉਂਦੇ। ਤੇ ਹੁਣ ਤਾਂ ਕੋਈ ਕਿਸੇ ਨੂੰ ਸੁਣਦਾ ਹੀ ਨਹੀਂ, ਕੋਈ ਆਓ ਨਾ ਆਓ, ਨਾ ਕੋਈ ਕਹੇ, ਕਿਸੇ ਨੂੰ ਮਿਲਣ ਦੀ ਕੋਸ਼ਿਸ਼ ਨਹੀਂ ਕਰਦੇ। ਉਦੋਂ ਸਾਰੇ ਲੋਕ ਮਿਲ ਕੇ ਚੱਲਦੇ ਸੀ, ਕਹਿੰਦੇ ਹੁਣ ਜੰਨ ਬਣੀ ਆ, ਸਾਰੇ ਇਕੱਠੇ ਹੋ ਗਏ, ਹੁਣ ਚੱਲਾਂਗੇ। ਤੇ ਹੁਣ ਵੀ ਇਸ ਤਰ੍ਹਾਂ ਹੀ ਮੇਲ ਮਿਲਾਪ ਨਾਲ ਰਹਿਣਾ ਚਾਹੀਦਾ ਤੇ ਲੋਕ ਮਾਣੋ ਇਸ ਦਾ ਆਨੰਦ।